ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਆਪਣਾ ਜਿਹੜਾ ਕਨਸੈਪਟ ਹੈ ਉਹ ਆਪਣਾ ਹਾਲੇ ਏ ਆਈ ਦਾ ਹੀ ਚੱਲਦਾ ਪਿਆ ਹੈ। ਮੈਂ ਤੁਹਾਨੂੰ ਦੱਸਣਾ ਅੱਜ ਵੀ ਜਿਹੜਾ ਸੀਮਨ ਹੈ ਉਹ ਨਕਲੀ ਕਿਵੇਂ ਆਉਂਦਾ ਹੈ। ਸੋ ਦੋਸਤੋ, ਆਪਾਂ ਕਈ ਵਾਰੀ ਕੀ ਹੁੰਦਾ ਹੈ ਵੀ ਆਪਾਂ ਮੋਰਹਾ ਮੱਝ ਨੂੰ ਸੀਮਨ ਲਵਾਇਆ ਹੁੰਦਾ ਹੈ ਮੋਰਹਾ ਦਾ, ਤੇ ਬੱਚਾ ਡੱਬ ਖੜੱਬਾ ਜਿਹਾ ਆ ਜਾਂਦਾ। ਚਾਹੇ ਨੀਲੀ ਰਾਵੀ ਦੀ ਮੱਝ ਨੂੰ ਆਪਾਂ ਸੀਮਨ ਲਵਾਇਆ ਹੁੰਦਾ ਨੀਲੀ ਦਾ, ਸੋ ਬੱਚਾ ਉੱਥੇ ਵੀ ਜਿਹੜਾ ਨਾ ਨੀਲੀ ਆਉਂਦਾ ਨਾ ਮੋਹਰਾ ਆ ਜਾਂਦਾ, ਹੋਰ ਹੀ ਤਰ੍ਹਾਂ ਦਾ ਬੱਚਾ ਆ ਜਾਂਦਾ। ਸੋ ਦੋਸਤੋ, ਇਹ ਜਿਹੜੀ ਗੱਲ ਹੈ ਨਾ, ਇਹ ਇਹ ਸੀਮਨ ਨਕਲੀ ਆਉਂਦਾ ਕਿਵੇਂ ਆ? ਦੋਸਤੋ, ਹੁਣ ਜਿਹੜੇ ਆਪਣੇ ਨਾਮੀ ਝੋਟੇ ਆ ਉਹਨਾਂ ਦਾ ਸੀਮਨ ਰੈਪ ਦੇ ਉੱਤੇ ਲੱਗਿਆ ਹੁੰਦਾ, ਸਾਰਾ ਲੇਬਲ ਲੱਗਿਆ ਹੁੰਦਾ ਦੋਸਤੋ। ਪਰ ਜਿੱਦਾਂ ਕਿ ਹੁਣ ਇਹ ਸੀਮਨ ਨਕਲੀ ਆਉਂਦਾ ਕਿਵੇਂ ਆ, ਕੌਣ ਇਹਨਾਂ ਨੂੰ ਲਿਆਉਂਦਾ ਨਕਲੀ? ਦੋਸਤੋ, ਮੈਨੂੰ ਵੀ ਇਹ ਗੱਲ ਨਹੀਂ ਪਤਾ ਲੱਗੀ ਪੰਦਰਾਂ ਵੀਹ ਸਾਲ ਦੇ ਵਿੱਚ ਵੀ ਸੀਮਨ ਨਕਲੀ ਆਉਂਦਾ ਕਿਵੇਂ ਆ। ਮੈਂ ਵੀ ਇਸ ਗੱਲ ਤੋਂ ਬੜਾ ਹੈਰਾਨ ਸੀਗਾ, ਕਿਉਂਕਿ ਮੈਂ ਵੀ ਕਈ ਵਾਰੀ ਇਹ ਕੀਤੀ, ਉੱਥੇ ਬੱਚਾ ਹੀ ਹੋਰ ਆ ਜਾਂਦਾ ਸੀਗਾ। ਸੋ ਦੋਸਤੋ, ਮੈਨੂੰ ਇੱਕ ਆਪਣੇ ਪੰਜਾਬ ਦੇ ਮਸ਼ਹੂਰ ਬਰੀਡਰ ਨੇ ਨੀਲੀ ਰਾਵੀ ਦੇ, ਉਹਨਾਂ ਕੋਲੇ ਬਹਿਣ ਦਾ ਮੌਕਾ ਮਿਲਿਆ। ਸੋ ਮੈਂ ਉਹਨਾਂ ਨੂੰ ਪੁੱਛਿਆ, ਬਹੁਤ ਹੀ ਸਤਿਕਾਰਯੋਗ ਨੇ, ਬੜੇ ਹੀ ਉਹਨਾਂ ਦਾ ਨਾਂ ਹੈ, ਚਲੋ ਨਾਂ ਤਾਂ ਆਪਾਂ ਕੀ ਲੈਣਾ। ਤੇ ਸੋ ਉਹਨਾਂ ਦੇ ਕੋਲੇ ਮੈਂ ਇੱਕ ਵਾਰੀ ਬੈਠਾ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਸਾਰੇ ਕੀ ਗੱਲ ਏ ਵੀ ਤੁਸੀਂ ਜਿਹੜਾ ਸੀਮਨ ਹੁੰਦਾ ਵੀ ਆਪਾਂ ਮਤਲਬ ਕਿ ਸੀਮਨ ਉਸ ਸਾਹ ਦਾ ਭਰੇ ਦਾ ਬੱਚਾ ਵਿੱਚੋਂ ਹੋਰ ਹੀ ਆ ਜਾਂਦਾ। ਉਹ ਫਿਰ ਆਪਣੇ ਕੁਝ ਬੰਦੇ ਇਹ ਵੀ ਗੱਲ ਕਹਿ ਰਹੇ ਨੇ, ਕਿਉਂਕਿ ਆਪਣੇ ਕੋਲੇ ਬੜੇ ਲੌਜਿਕ ਹੁੰਦੇ ਨੇ ਪੰਜਾਬੀਆਂ ਕੋਲੇ ਜੀ, ਇਹਦੀ ਇਹ ਨਾਨੀ ਆਪਦੀ ਦੇ ਬੱਚਾ ਲੈ ਗਈ, ਇਹ ਪੜਨਾਨੀ ਦੇ ਬੱਚਾ ਲੈ ਗਈ, ਇਹ ਮਾਂ ਤੇ ਬੱਚਾ ਲੈ ਗਈ। ਉਹ ਗੱਲਾਂ ਨਾ ਬੜੀਆਂ ਗੁੱਲ ਘੁਮਾ ਘੁਮਾ ਕੇ ਚਲੋ ਆਪਾਂ ਆਪਦਾ ਖਹਿੜਾ ਛੁਡਾ ਲਿਆ। ਸੋ ਦੋਸਤੋ, ਸੀਮਨ ਨਕਲੀ ਆਉਂਦਾ ਕਿਵੇਂ ਆ, ਇਹ ਇਹ ਆਪਾਂ ਕਾਰਨ ਲੱਭਣਾ ਸੀ, ਇਹ ਕਾਰਨ ਮੈਨੂੰ ਲੱਭਿਆ। ਦੋਸਤੋ, ਜਿਵੇਂ ਮੰਨ ਕੇ ਚੱਲੋ ਮੇਰੇ ਕੋਲੇ ਝੋਟਾ ਹੈ ਨੀਲੀ ਰਾਵੀ ਦਾ। ਸੋ ਦੋਸਤੋ, ਮੇਰੇ ਕੋਲੇ ਝੋਟਾ ਹੈ ਨੀਲੀ ਰਾਵੀ ਦਾ। ਦੋਸਤੋ, ਇਹਦਾ ਨਾਂ ਹੈਗਾ ਸਰਤਾਜ, ਮੇਰੇ ਝੋਟੇ ਦਾ ਨਾਂ ਹੈਗਾ ਸਰਤਾਜ। ਇਹਦੀ ਮਾਂ ਦਾ ਦੁੱਧ ਹੈਗਾ ਉੱਨੀ ਕਿੱਲੋ। ਸੋ ਦੋਸਤੋ, ਹੁਣ ਇਹ ਝੋਟਾ ਸਰਤਾਜ, ਮੈਂ ਇਹਦਾ ਸੀਮਨ ਬਣਾ ਲਿਆ। ਦੋਸਤੋ, ਮੈਂ ਇਹਦਾ ਸੀਮਨ ਵੇਚਣਾ ਸ਼ੁਰੂ ਕਰਤਾ। ਹੁਣ ਸਪੋਜ਼ ਕਰੋ ਇਹ ਝੋਟਾ ਮੈਨੂੰ ਦੇ ਰਿਹਾ ਹੈ ਇੱਕ ਸਾਲ ਦੀ ਤੀਹ ਹਜ਼ਾਰ ਡੋਜ਼ ਦੇ ਰਿਹਾ ਹੈ, ਇੱਕ ਸਾਲ ਦੀ ਮੈਨੂੰ ਇਹ ਤੀਹ ਹਜ਼ਾਰ ਡੋਜ਼ ਝੋਟਾ ਦੇ ਰਿਹਾ ਹੈ। ਹੁਣ ਦੋਸਤੋ, ਮੇਰੀ ਰਿਕੁਆਇਰਮੈਂਟ ਹੈਗੀ ਹੈ ਪੰਜਾਹ ਹਜ਼ਾਰ ਦੀ, ਹੁਣ ਦੇ ਮੈਨੂੰ ਇਹ ਤੀਹ ਰਿਹਾ ਤੇ ਹੁਣ ਰਿਕੁਆਇਰਮੈਂਟ ਮੇਰੀ ਹੈ ਪੰਜਾਹ ਹਜ਼ਾਰ ਦੀ, ਹੁਣ ਮੈਂ ਵੀਹ ਹਜ਼ਾਰ ਡੋਜ਼ ਕਿੱਥੋਂ ਪੈਦਾ ਕਰਨੀ ਹੈ? ਸੋ ਦੋਸਤੋ, ਇੱਥੇ ਹੁਣ ਗੱਲ ਅੜ ਜਾਣੀ ਜੇ। ਹੁਣ ਇਹ ਪਤਾ ਕੀ ਕਰਨਾ, ਮੈਂ ਕੀ ਕਰਨਾ, ਮੈਂ ਕਰਨਾ ਵੀ ਮੈਂ ਇੱਕ ਨੀਲੀ ਰਾਵੀ ਦਾ ਕੱਟਾ ਲੱਭਣਾ, ਜਦੋਂ ਆਸਿਓ ਪਾਸਿਓ ਲੱਭਣਾ, ਜਿਵੇਂ ਮੇਲ ਜੋਲ ਜਾਂ ਖਾਂਦਾ ਹੋਵੇ ਵੀ ਚਾਰੇ ਪੈਰ ਚਿੱਟੇ ਚੁੱਟੇ ਜੇ ਵੇਖ ਵੂਖ ਕੇ ਉਹਦਾ ਉਹਦਾ ਲੈ ਲੈਣਾ ਸੀਮਨ ਵੀਹ ਹਜ਼ਾਰ ਡੋਜ਼। ਔਰ ਤੀਹ ਹਜ਼ਾਰ ਤਾਂ ਮੇਰੇ ਕੋਲੇ ਹੈਗਾ ਸੀਗਾ, ਵੀਹ ਹਜ਼ਾਰ ਮੈਂ ਉਹਦਾ ਪਾ ਲਿਆ। ਦੋਸਤੋ, ਹੋ ਗਿਆ ਪੰਜਾਹ ਹਜ਼ਾਰ।
ਦੋਸਤੋ, ਇਸ ਤਰ੍ਹਾਂ ਜਿਹੜਾ ਸੀਮਨ ਹੈ ਉਹ ਨਕਲੀ ਆਉਂਦਾ ਜੇ, ਕਿਉਂਕਿ ਜਦੋਂ ਰਿਕੁਆਇਰਮੈਂਟ ਜ਼ਿਆਦਾ ਆਪਾਂ ਕਰ ਦਿੰਨੇ ਆ ਤੇ ਓਨਾ ਸੀਮਨ ਹੁੰਦਾ ਨਹੀਂਗਾ। ਸੀਮਨ ਕੁਦਰਤੀ ਚੀਜ਼ ਹੈ, ਨੇਚਰਲੀ ਇਹ ਜਿੰਨਾ ਇਨਸਾਨ ਕੋ ਮਿਲਣਾ ਆਪਾਂ ਨੂੰ ਓਨਾ ਹੀ ਮਿਲਣਾ। ਤੇ ਬਾਕੀ ਜਿਹੜਾ ਉਹ ਇਹ ਵੀ ਮੈਨੂੰ ਇੱਕ ਪੰਜਾਬ ਦੇ ਬੜੇ ਮਸ਼ਹੂਰ ਬਰੀਡਰ ਨੇ ਗੱਲ ਦੱਸੀ ਏ ਵੀ ਜਿਹੜਾ ਇਹ ਸੀਮਨ ਆ ਜਾਂਦਾ, ਇਹ ਸੀਮਨ ਇਸ ਕਰਕੇ ਡੁਪਲੀਕੇਟ ਆ ਜਾਂਦਾ। ਸੋ ਦੋਸਤੋ, ਤੁਸੀਂ ਹਮੇਸ਼ਾ ਹੀ ਕੋਸ਼ਿਸ਼ ਕਰੋ ਕਿ ਗਵਰਨਮੈਂਟ ਜਿਹੜਾ ਸਪਲਾਈ ਵਾਲਾ ਸੀਮਨ ਹੈ ਉਹ ਹੀ ਲਵਾਇਆ ਕਰੋ, ਨਾਲੇ ਤਾਂ ਆਪਣਾ ਵਧੀਆ, ਨਾਲੇ ਸਸਤਾ, ਨਾਲੇ ਰਿਜ਼ਲਟ ਵੀ ਠੀਕ। ਅੱਗੋਂ ਤੁਸੀਂ ਆਪਣਾ ਹੁਣ ਮੈਂ ਇਹ ਬੜੇ ਭਰਾਵਾਂ ਦੇ ਫੋਨ ਆਏ ਸੀਗੇ ਵੀ ਸੀਮਨ ਨਕਲੀ ਕਿਵੇਂ ਆਉਂਦਾ, ਸੋ ਮੈਂ ਅੱਜ ਤੁਹਾਨੂੰ ਸੀਮਨ ਬਾਰੇ ਦੱਸਿਆ। ਹੁਣ ਮੈਂ ਤੁਹਾਨੂੰ ਕੱਲ ਜਿਹੜਾ ਕੰਟੈਂਟ ਹੈ ਆਪਣਾ ਉਹ ਵੀ ਆਪਾਂ ਏ ਆਈ ਤੇ ਕਰਕੇ ਕੱਲ ਤੱਕ ਆਪਾਂ ਜਿਹੜੀ ਏ ਆਈ ਦੀ ਸਮਾਪਤੀ ਕਰ ਦਿਆਂਗੇ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਮੇਰਾ channel Kudrat Dairy Farm doctor Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।